ਤੇ ਉਹ ਇੱਥੋਂ ਹੋ ਗਿਆ ਉਹ।
ਭਾਈ, ਕੰਟੈਕਟ ਨੰਬਰ ਹੈ?
ਹੈਗਾ ਭਾਈ।
ਠੀਕ ਹੈ।
ਸੈਣੀ ਸਾਹਿਬ ਗਏ ਤੇ ਉਧਰ ਦੇਖਦੇ ਆ, ਉਧਰ ਕੈਮਰੇ ਕੂਮਰੇ ਦੇਖਦੇ ਬੈਠੇ ਹੁੰਦੇ।
ਹਾਂਜੀ, ਹਾਂਜੀ, ਹਾਂ। ਇਹ ਸਰ ਇਹਨਾਂ ਨੇ
ਤੁਸੀਂ 9:50 ਤੇ ਚਲ ਗਿਆ, 9:50 ਤੋਂ ਵੱਧ ਤੋਂ ਵੱਧ ਤੁਸੀਂ 9:51 ਤੇ ਪਹੁੰਚ ਗਏ।
ਜੀ, ਬਿਲਕੁਲ।
ਪਹਿਲਾਂ ਹੀ ਪਹੁੰਚ ਗਏ।
ਹਾਂਜੀ ਵੀਰ ਜੀ, ਕੀ ਗੱਲਬਾਤ ਹੋਈ ਹੈ ਤੇ ਕੀ ਨਾਮ ਆ ਤੁਹਾਡਾ?
ਮੇਰਾ ਨਾਂ ਪਿੰਡ ਬਿਲਗਾ, ਨਾਮ ਬਲਰਾਜ ਸਿੰਘ ਆ। ਮੈਂ ਕੰਮ ਤੋਂ ਬੰਦੇ ਨੂੰ ਛੱਡ ਕੇ ਆਉਂਦਾ ਸੀ ਸਵੇਰੇ। ਇੱਕ ਬੰਦਾ ਰਹਿ ਗਿਆ ਬਿਲਗੇ ਤੋਂ, ਮੈਂ ਉਹਨੂੰ ਛੱਡ ਆਉਣਾ ਤੈਨੂੰ। ਉਹਨੂੰ ਛੱਡ ਕੇ ਆਉਂਦਾ ਤੇ ਇਸ ਏਰੀਏ ਵਿੱਚ ਇੱਥੇ ਹੀ ਜਿੱਦਾਂ ਮੈਂ ਆਇਆ ਜਦੋਂ ਨਾ, ਤੇ ਦੋ ਬੰਦੇ ਖੜ੍ਹੇ ਸੀ ਇੱਥੇ, ਮੂੰਹ ਸਿਰ ਉਹਨਾਂ ਨੇ ਲਪੇਟੇ ਸੀਗੇ। ਤੇ ਉਹਨਾਂ ਨੇ ਜਿੱਦਾਂ ਮੈਂ ਥੋੜ੍ਹਾ ਜਿਹਾ ਮੋਟਰਸਾਈਕਲ ਅੱਗੇ ਨੂੰ ਤੋਰ ਕੇ, ਪਹਿਲਾਂ ਖੜ੍ਹੇ ਸੀ, ਜਦੋਂ ਮੈਂ ਲਾਗੇ ਆ ਕੇ ਮੋਟਰਸਾਈਕਲ ਤੋਰ ਲਿਆ ਉਹਨੇ, ਤੋਰ ਕੇ ਤਾਂ ਮੇਰੇ ਤੇ ਇੱਕ ਫਾਇਰ ਕਰਤਾ। ਕੁਦਰਤੀ ਮੈਂ ਮੋੜ ਕੱਟ ਚੁੱਕਾ ਸੀ ਥੋੜ੍ਹਾ ਜਿਹਾ, ਫਿਰ ਮੈਂ ਮੋਟਰਸਾਈਕਲ ਖਿੱਚਤਾ ਜਦੋਂ, ਤੇ ਉਦੋਂ ਬਾਅਦ ਇੱਕ ਫਾਇਰ ਉਹਨਾਂ ਨੇ ਮੇਰੇ ਤੇ ਫੇਰ ਕੀਤਾ। ਤੇ ਫਿਰ ਮੈਂ ਦੇਖਿਆ ਹੀ ਨਹੀਂ, ਜਿੱਦਾਂ ਪਿੱਛੇ ਨਹੀਂ ਮੁੜ ਕੇ ਦੇਖਿਆ, ਮੈਂ ਬਿਲਗੇ ਜਾ ਕੇ ਰੁਕਿਆ।
ਕਿਸ ਮਨਸ਼ਾ ਦੇ ਨਾਲ ਤੁਹਾਡੇ ਤੇ ਫਾਇਰ ਕੀਤੇ, ਕੋਈ ਪਤਾ ਲੱਗਾ?
ਕਿਸੇ ਨਾਲ ਮੇਰਾ ਕੋਈ ਝਗੜਾ ਨਹੀਂ ਹੈਗਾ, ਕੋਈ ਕੁਛ ਨਹੀਂ ਸਮਝ ਆਇਆ ਇਹਦੇ ਬਾਰੇ ਮੈਨੂੰ।
ਕੋਈ ਪੁਰਾਣੀ ਰੰਜਿਸ਼ ਹੋਵੇ?
ਕਿਸੇ ਨਾਲ ਵੀ ਨਹੀਂ ਹੈਗੀ, ਕੁਛ ਨਹੀਂ ਹੈਗਾ।
ਤੇ ਕੰਮ ਕੀ ਕਰਦੇ ਤੁਸੀਂ?
ਕੰਮ ਮੈਂ ਠੇਕੇਦਾਰੀ ਕਰਦਾ ਆਪਣੇ
ਤੇ ਅੱਜ ਤੁਸੀਂ ਇੱਧਰਲੇ ਇਲਾਕੇ ਦੇ ਵਿੱਚ ਕੀ ਕਰਨ ਆਏ ਸੀ?
ਇੱਧਰਲੇ ਇਲਾਕੇ ਸੁੰਨੜਾ ਕਲਾਂ ਵਿੱਚ ਮੈਂ ਕੰਮ ਚੱਲਦਾ, 20-22 ਸਾਲ ਹੋ ਗਏ ਇੱਥੇ ਕੰਮ ਮੇਰਾ ਚੱਲੀ ਜਾਂਦਾ ਇਸ ਪਿੰਡ ਦੇ ਵਿੱਚ ਹੀ।
ਅੱਛਾ।
ਉੱਦਾਂ ਬਿਲਗਾ ਮੇਰਾ ਪਿੰਡ।
ਤੇ ਉਸ ਤੋਂ ਬਾਅਦ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਕੰਪਲੇਂਟ ਮੈਂ ਬਾਬੇ ਜੀ ਦੀ ਕਮੇਟੀ ਵਾਲਿਆਂ ਨੂੰ ਫੋਨ ਕੀਤਾ ਫਿਰ ਜਿੱਦਾਂ।
ਅੱਛਾ।
ਜਿਹੜੇ ਪ੍ਰਧਾਨ ਹੈ ਸਾਡੇ।
ਹਾਂ।
ਫਿਰ ਉਹਨਾਂ ਨੇ ਫਿਰ ਪੁਲਿਸ ਨੂੰ ਕੀਤਾ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ?
ਮੈਂ ਤਾਂ ਇਹੀ ਮੰਗ ਕਰਦਾ, ਇਹਦਾ ਪਤਾ ਲੱਗਣਾ ਚਾਹੀਦਾ ਕੀ ਕੌਣ ਸੀਗੇ ਬੰਦੇ, ਕਿਉਂਕਿ ਮੇਰਾ ਤਾਂ ਕਿਸੇ ਦੇ ਨਾਲ ਨਹੀਂ ਅੱਜ ਤੱਕ ਨਾ ਕੋਈ ਵਾਧਾ ਘਾਟਾ ਹੋਇਆ।
ਜਿਹੜੇ ਬੰਦਿਆਂ ਨੇ ਜਿਹੜੇ ਬੰਦਿਆਂ ਨੇ ਗੋਲੀਆਂ ਚਲਾਈਆਂ ਹੈਗੀਆਂ ਵਾ, ਉਹਨਾਂ ਨੇ ਕਿੰਨੀਆਂ ਗੋਲੀਆਂ ਚਲਾਈਆਂ ਤੇ ਉਹਨਾਂ ਦੇ ਮੂੰਹ ਵਗੈਰਾ ਬੰਨੇ ਹੋਏ ਸੀ?
ਗੱਲ ਨਹੀਂ ਹੋਈ ਆਪਣੀ। ਮੂੰਹ ਬੰਨੇ ਸੀ ਉਹਨਾਂ ਦੇ। ਉਹਨਾਂ ਨੇ ਇੱਕ ਗੋਲੀ ਤਾਂ ਚਲਾ ਦਿੱਤੀ ਮੇਰੇ ਮੋੜ ਮੋੜਨ ਤੇ ਹੀ। ਜਿੱਦਾਂ ਇਦਾਂ ਲੱਗਾ ਮੈਨੂੰ ਤਾਂ ਇਦਾਂ ਲੱਗਦਾ ਜਿਵੇਂ ਮੇਰੀ ਵੇਟ ਹੀ ਕਰਦੇ ਹੋਊਗੇ। ਹੁਣ ਤਾਂ ਮੈਂ ਤਾਂ ਇਹੀ ਕਹਿ ਸਕਦਾ ਹਾਂ ਨਾ। ਤੇ ਦੂਜੀ ਗੋਲੀ ਫਿਰ ਮੇਰੇ ਮਗਰ ਚਲਾਈ, ਲੱਗੀ ਮੇਰੇ ਕੋਈ ਨਹੀਂ, ਬਚਾਅ ਹੋ ਗਿਆ।
ਕਾਹਦੇ ਤੇ ਸੀਗੇ ਜੀ?
ਉਹ ਮੋਟਰਸਾਈਕਲ ਤੇ ਸੀਗੇ, ਛੋਟੇ ਮੋਟਰਸਾਈਕਲ ਸੀਗੇ, ਖਰਿਆ ਪਲੈਟੀਨਾ ਸੀਗਾ ਖਰਿਆ ਜਾਂ ਫਿਰ ਕੁਛ ਹੋਊਗਾ, ਛੋਟਾ ਮੋਟਰਸਾਈਕਲ ਸੀ ਯਾਨੀ ਕਿ।
ਤੁਸੀਂ ਕਾਹਤੇ ਸੀ?
ਮੈਂ ਬੁਲਟ ਤੇ ਸੀਗਾ।
ਬੁਲਟ ਤੇ ਸੀ?
ਹਾਂਜੀ, ਹਾਂਜੀ।
ਤੇ ਬੁਲਟ ਵਗੈਰਾ ਉੱਪਰ ਉਹਨਾਂ ਨੇ ਗੋਲੀਆਂ ਚਲਾਈਆਂ ਜਾਂ ਤੁਹਾਡੇ ਵੱਲ ਨੂੰ ਗੋਲੀਆਂ ਚਲਾਈਆਂ ਉਹਨਾਂ ਨੇ?
ਇਹ ਨਹੀਂ ਪਤਾ ਹੁਣ ਕਿੱਦਾਂ ਚਲਾਈਆਂ, ਬਚਾਅ ਹੋ ਗਿਆ, ਯਾਨੀ ਕਿ ਲੱਗੀ ਨਹੀਂ, ਨਾ ਮੋਟਰਸਾਈਕਲ ਤੇ ਲੱਗੀ ਨਾ ਮੇਰੇ ਲੱਗੀ ਗੋਲੀ।
ਠੀਕ। ਹਾਂਜੀ ਸਰ। ਸਰ, ਕੀ ਮਾਮਲਾ ਜੀ ਇਹ?
ਮਾਮਲਾ ਇਹ ਹੈ ਕਿ ਅੱਜ ਸਾਨੂੰ ਸਵੇਰੇ ਸਵੇਰੇ ਇਤਲਾਹ ਮਿਲੀ ਸਵੇਰੇ ਕੋਈ 10:30 ਵਜੇ ਕਿ ਬਲਰਾਜ ਸਿੰਘ ਸਨ ਆਫ ਦਰਸ਼ਨ ਸਿੰਘ, ਜੋ ਕਿ ਪਿੰਡ ਬਿਲਗਾ ਦਾ ਰਹਿਣ ਵਾਲਾ ਜੀ, ਇਹ ਠੇਕੇਦਾਰੀ ਕਰਦਾ, ਕੋਠੀਆਂ ਬਣਾਉਂਦਾ ਵਾ। ਇਹਦਾ ਕੰਮ ਸੁੰਨੜ ਕਲਾਂ ਚੱਲਦਾ ਸੀ, ਉਹ ਤਾਂ ਆਪਣੇ ਕੰਮ ਤੋਂ ਬੰਦਾ ਛੱਡ ਕੇ ਆ ਰਿਹਾ ਸੀ ਤੇ ਬਿਲਗੇ ਨੂੰ ਵਾਪਸ ਜਾ ਰਿਹਾ ਸੀ। ਜਦੋਂ ਗੁਰਦੁਆਰਾ ਸ਼ਹੀਦਾਂ ਤੱਗੜਾ ਤੋਂ ਨਿਕਲਿਆ, ਸੁੰਨੜ ਕਲਾਂ ਤੋਂ ਨਿਕਲਿਆ ਜੀ, ਤੇ ਇਹਨੂੰ ਕਹਿੰਦਾ ਕਿ ਮੇਰੇ ਸਾਹਮਣੇ ਤੱਗੜਾ ਵਾਲੀ ਸਾਈਡ ਤੋਂ ਕੋਈ ਬੰਦੇ ਮੋਟਰਸਾਈਕਲ ਤੇ ਦੋ ਆਏ ਜੀ, ਜਿਨ੍ਹਾਂ ਨੇ ਮੇਰੇ ਤੇ ਮੋਟਰਸਾਈਕਲ ਚਲਾਉਂਦੇ ਚਲਾਉਂਦੇ ਦੋ ਫਾਇਰ ਕੀਤੇ ਜੀ।
ਸਰ, ਕੋਈ ਖੋਲ ਵਗੈਰਾ ਮਿਲੇ ਆ?
ਕੁਝ ਨਹੀਂ ਮਿਲਿਆ ਜੀ, ਮੌਕੇ ਤੋਂ ਕੁਝ ਨਹੀਂ ਮਿਲਿਆ ਹੈਗਾ।
ਕੋਈ ਸੀਸੀਟੀਵੀ ਕੈਮਰੇ ਵਗੈਰਾ?
ਲਾਗੇ ਸ਼ਾਗੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ ਜੀ, ਤੇ ਜਿੱਥੇ ਲਾਗੇ ਦਾ ਵੈਸੇ ਕੈਮਰੇ ਤੇ ਹੈ ਨਹੀਂ ਜੀ, ਗੁਰਦੁਆਰਾ ਸਾਹਿਬ ਦਾ ਕੈਮਰਾ ਚੈੱਕ ਕੀਤਾ, ਬਾਕੀ ਤੱਗੜਾ ਸਾਈਡ ਤੇ ਕੈਮਰੇ ਚੈੱਕ ਕਰ ਰਹੇ ਜੀ।
ਸਰ, ਜਿਸ ਬੰਦੇ ਤੇ ਫਾਇਰ ਹੋਏ ਆ, ਉਹਨੇ ਕੋਈ ਦੱਸਿਆ ਕਿ ਮੇਰੀ ਪੁਰਾਣੀ ਰੰਜਿਸ਼ ਵਗੈਰਾ ਜਾਂ ਕੋਈ ਗੱਲਬਾਤ ਦੱਸੀ ਉਹਨੇ?
ਕਿਸੇ ਨਾਲ ਕੋਈ ਰੰਜਿਸ਼ ਨਹੀਂ ਜੀ।
ਤੇ ਕੀ ਕਾਰਨ ਲੱਗਦਾ ਇਹ ਗੋਲੀਆਂ ਚਲਾਉਣ ਦਾ?
ਦੇਖਦੇ ਹਾਂ ਜੀ, ਮੈਟਰ ਕੀ ਬਣਦਾ, ਦੇਖਦੇ ਹਾਂ ਜਿਹਦਾ ਕੀ ਬਣਦਾ ਜੀ।
ਸਰ, ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਮਦਈ ਦੇ ਕਹਿਣ ਦੇ ਮੁਤਾਬਕ ਵਾਰਦਾਤ ਹੈਗੀ ਜੀ ਕੋਈ 9:45 ਵਜੇ ਦੀ।
ਤੇ ਇੱਧਰ ਵਿਅਕਤੀ ਕੀ ਕਰਨ ਆਇਆ ਸੀ, ਕੀ ਕੰਮ ਕਰਦਾ ਇਹ?
ਤੁਹਾਨੂੰ ਦੱਸਿਆ ਪਹਿਲਾਂ ਕਿ ਪਹਿਲਾਂ ਇਹ ਠੇਕੇਦਾਰੀ ਕਰਦਾ, ਕਿ ਤਾਂ ਜਗ੍ਹਾ ਵਾ, ਇਹਦਾ ਠੇਕੇਦਾਰੀ ਕੰਮ ਚੱਲਦਾ ਪਿਆ ਸੁੰਨੜ ਕਲਾਂ ਉਹਦਾ ਠੇਕੇ ਕੋਠੀ ਦਾ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਕਾਰਵਾਈ ਜੋ ਮਦਈ ਕਹੂਗਾ ਫਿਰ ਦੇਖਦੇ ਜੀ ਕੀ ਬਣਦਾ ਕਾਰਵਾਈ ਦਾ।
ਤੇ ਜਿਹੜੇ ਬੰਦੇ ਇਹਨੇ ਦੱਸੇ ਹੈਗੇ ਆ, ਉਹ ਕਿਸ ਤਰ੍ਹਾਂ ਦੱਸ ਰਿਹਾ ਕਿ ਕਾਹਦੇ ਤੇ ਆਏ ਸੀਗੇ ਉਹ?
ਮੋਟਰਸਾਈਕਲ ਤੇ ਬੰਦੇ ਸੀ, ਕਹਿੰਦੇ ਮੂੰਹ ਉਹਨਾਂ ਨੇ ਲਪੇਟੇ ਹੋਏ ਸੀ, ਮੈਂ ਉਹਨਾਂ ਨੂੰ ਪਛਾਣ ਨਹੀਂ ਸਕਦਾ।
ਅੱਛਾ ਜੀ।
ਉਹਨਾਂ ਨੂੰ ਜਾਣ।
ਠੀਕ ਹੈ ਸਰ।